ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਭੁਲੱਥ ਦਾ ਮਾਨਮੱਤਾ ਪਿੰਡ ਪਿੰਡ ਹੈਗਾ ਜੀ ਨੰਗਲ ਲੁਬਾਣਾ। ਨੰਗਲ ਲੁਬਾਣਾ ਦੇ ਵਿੱਚ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ, ਬਾਬਾ ਧੰਨ ਧੰਨ ਬਾਬਾ ਸੰਤ ਬਾਬਾ ਦਲੀਪ ਸਿੰਘ ਜੀ ਦੇ ਜੇ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਆ ਦੋ ਸੌ ਇਕਤਾਲੀਵੀਂ ਜਿਹੜੀ ਬਾਬਾ ਜੀ ਦੀ ਜਿਹੜੀ ਬਰਸੀ ਜਿਹੜੀ ਆ ਅ, ਮਨਾਈ ਜਾ ਰਹੀ ਹੈ। ਤੇ ਮੈਂ ਦੇਖ ਰਿਹਾ ਸੀ ਕਿ ਜਿੱਥੇ ਬਰਸੀ ਮੌਕੇ ਜਿਹੜੀਆਂ ਅ, ਵੱਖ-ਵੱਖ ਸੰਗਤਾਂ ਵੱਲੋਂ, ਪਿੰਡ ਦੀਆਂ ਹੀ ਸੰਗਤਾਂ ਵੱਲੋਂ ਜਿਹੜੇ ਲੰਗਰ ਭੰਡਾਰੇ ਜਿਹੜੇ ਨੇ ਉਹ ਵੀ ਚੱਲ ਰਹੇ ਨੇ। ਤੇ ਆਓ ਆਪਾਂ ਹੁਣ ਸੰਗਤਾਂ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਕੇ ਬਾਬਾ ਜੀ ਦੇ ਬਰਸੀ ਬਾਰੇ ਅਤੇ ਉਹਨਾਂ ਦੇ ਲੰਗਰ ਬਾਰੇ ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ, ਦੋ ਸੌ ਇਕਤਾਲੀਵੀਂ ਬਰਸੀ ਬਾਬਾ ਜੀ ਦੀ ਜਿਹੜੀ ਪਿੰਡ ਨੰਗਲ ਲੁਬਾਣੇ ਦੇ ਵਿੱਚ ਮਨਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ Apna pind Nadala ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਧੰਨ ਧੰਨ ਬਾਬਾ ਦਲੀਪ ਸਿੰਘ ਦੇ ਹਰ ਸਾਲ ਅ- ਮਨਾਈ ਜਾ ਰਹੀ ਸਾਲਾਨਾ ਬਰਸੀ ਦੇ ਉੱਪਰ ਆ ਕੇ ਆਪਣਾ ਯੋਗਦਾਨ ਪਾਇਆ ਤੇ ਧੰਨ ਧੰਨ ਬਾਬਾ ਦਲੀਪ ਸਿੰਘ ਦੀ ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਬੜੇ ਜੋਰਾਂ ਸ਼ੋਰਾਂ ਨਾਲ ਮਨਾਈ ਜਾਂਦੀ ਹੈ ਜੀ।
ਠੀਕ ਹੈ ਜੀ। ਅੱਜ ਕਿਹੜੇ ਪਰਿਵਾਰ ਵੱਲੋਂ ਗੁਰੂ ਪਿਆਰਿਓ ਜਿਹੜੇ ਤੁਸੀਂ ਲੰਗਰ ਚਲਾ ਰਹੇ ਹੋ ਤੇ ਕਾਹਦਾ ਲੰਗਰ ਚਲਾ ਰਹੇ ਹੋ ਗੁਰੂ ਪਿਆਰਿਓ?
ਇਹ ਅੱਜ ਜੀ ਲੰਬੜਦਾਰ ਜੋਗਿੰਦਰ ਸਿੰਘ ਤੇ ਗੁਰਵਿੰਦਰ ਜੀ ਦੇ ਸਾਡਾ ਆਰਮੀ ਦਾ ਮ- ਫੌਜੀਆਂ ਦਾ ਮਹੱਲਾ ਜੀ ਵਾਈ ਦਾ, ਤੇ ਸਾਰਾ ਮਹੱਲਾ ਇਕੱਠਾ ਹੋ ਕੇ ਹਰ ਸਾਲ ਇੱਥੇ ਆਪਣੀ ਬਰਸੀ ਦੇ ਮੌਕੇ ਦੇ ਉੱਤੇ ਲੰਗਰ ਲਗਾਇਆ ਜਾਂਦਾ ਜੀ।
ਠੀਕ ਹੈ। ਕਾਹਦਾ ਕਾਹਦਾ ਲੰਗਰ ਚਲਾ ਰਹੇ ਹੋ ਗੁਰੂ ਪਿਆਰਿਓ?
ਛੋਲੇ ਪੂੜੀਆਂ ਤੇ ਇਹਦੇ ਠੰਡਿਆਂ ਦਾ ਲੰਗਰ ਲਗਾਇਆ ਗਿਆ ਜੀ।
ਅੱਛਾ, ਪਹਿਲੇ ਦਿਨ ਤੋਂ ਹੀ ਚਲਾਇਆ ਕਿ ਜਾਂ ਐਤਕੀ ਮਤਲਬ ਹੁਣ ਦੂਸਰੇ ਪੜਾਅ ਦੇ ਵਿੱਚ ਜਿਹੜਾ ਮੇਲਾ ਅੱਪੜ ਚੁੱਕਾ ਵਾ?
ਨਹੀਂ ਨਹੀਂ, ਇਹ ਪਹਿਲੇ ਦਿਨ ਤੋਂ ਚਲਾਇਆ ਜੀ।
ਅੱਛਾ ਅੱਛਾ।
ਹਾਂਜੀ, ਇਹ ਹਰ ਸਾਲ ਚਲਾਇਆ ਜਾਂਦਾ।
ਠੀਕ ਹੈ ਜੀ।
ਪਰ ਇਹ ਅੱਜ ਪਹਿਲੀ ਵਾਰ ਲਾਇਆ ਮਤਲਬ।
ਦੇਖ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ, ਕਿਹੜਾ ਪਿੰਡ ਤੁਹਾਡਾ?
ਮੈਂ ਜੀ ਭੁਪਿੰਦਰਜੀਤ ਸਿੰਘ, ਪਿੰਡ ਕਮਾਲਪੁਰ।
ਅੱਛਾ, ਸਾਬਕਾ ਅੱਛਾ, ਕੀ ਕਹਿਣਾ ਚਾਹੋਗੇ ਅੱਜ ਬਾਬਾ ਜੀ ਦੀ ਦੋ ਸੌ ਬਰਸੀ ਜਿਹੜੀ ਹੈ ਪਿੰਡ ਨੰਗਲ ਲੁਬਾਣਾ ਦੇ ਵਿੱਚ ਸਮੂਹ ਸੰਗਤ ਜਿਹੜੀ ਮਨਾ ਰਹੀ ਹੈ?
ਸਾਬ ਸਾਬਕਾ ਸਰਪੰਚ। ਬਾਬਾ ਜੀ- ਬਾਬਾ ਜੀ ਦੀ ਬਰਸੀ ਬਹੁਤ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਅ, ਮਨਾਈ ਜਾਂਦੀ ਹੈ।
ਹਾਂਜੀ।
ਇਹ ਇਸ ਸਾਲ ਵੀ, ਅੱਗੇ ਪਹਿਲਾਂ ਛੇ ਮਹੀਨੇ ਮਨਾਉਂਦੇ ਸੀ, ਹੁਣ ਅ, ਤੀਸਰੇ ਮਹੀਨੇ ਦੇ ਵਿੱਚ ਬਰਸੀ ਮਨਾਈ ਜਾਂਦੀ।
ਠੀਕ ਹੈ ਜੀ।
ਤੇ ਆਹ ਸੰਗਤਾਂ ਬਹੁਤ ਹੁੰਮ ਹੁਮਾ ਕੇ ਆ ਆ ਰਹੀਆਂ ਹਨ।
ਠੀਕ ਹੈ ਜੀ। ਪਰ ਦੇਖਿਆ ਜਾਵੇ ਤਾਂ ਥਾਂ ਥਾਂ ਤੇ ਲੰਗਰ ਵੀ ਜਿਹੜੇ ਚੱਲ ਰਹੇ ਨੇ ਬਰਸੀ ਮੌਕੇ, ਕਿਤੇ ਰੋਹ ਦਾ ਚੱਲ ਰਿਹਾ, ਕੋਈ ਪੂੜੀਆਂ ਛੋਲਿਆਂ ਦਾ ਲਾ ਕੇ ਬੈਠਾ।
ਧੰਨਵਾਦ। ਲੰਗਰ ਜੀ ਹਰ ਸਾਲ ਹੀ ਬਾਬਾ ਜੀ ਦੀ ਬਾਬਾ ਜੀ ਦਾ ਇਲਾਕਾ ਵਾ, ਬ- ਲੋਕਾਂ ਕੋਲ ਪੈਸਾ ਬਹੁਤ ਹੈ ਖੁੱਲਾ ਤੇ ਬਾ- ਬਾਬਾ ਜੀ ਦੀ
ਬਾਬਾ ਦਲੀਪ ਸਿੰਘ ਦੀ ਬਹੁਤ ਨਗਰ ਦੇ ਕਿਰਪਾ ਹੈ ਜੀ।
ਅੱਛਾ।
ਤਕਰੀਬਨ ਨੱਬੇ ਪਰਸੈਂਟ ਬੰਦੇ ਬੱਚੇ ਜਿਹੜੇ ਸਾਡੇ ਬਾਹਰ ਵਿਦੇਸ਼ਾਂ ਵਿੱਚ ਹੈ, ਜੋ ਇਹਨਾਂ ਦੀ ਕਿਰਪਾ ਸਦਕਾ ਹੈ ਜੀ।
ਪਰ ਦੇਖਿਆ ਜਾਵੇ ਤਾਂ ਤੁਹਾਡਾ ਨੰਗਲ ਲੁਬਾਣਾ ਸਭ ਤੋਂ ਵੱਡਾ ਪਿੰਡ ਆ ਜੀ ਮੰਨਿਆ ਜਾਂਦਾ, ਮਤਲਬ ਕਿ ਹਨਾ ਏਰੀਏ ਦੇ ਵਿੱਚ ਆਪਾਂ ਕਹਿ ਸਕਦੇ ਹਲਕਾ ਭੁਲੱਥ 'ਚ। ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਨਹੀਂ ਪੂਰਾ ਫਿਰ?
ਪ- ਪੂਰਾ ਮਾਣ ਮਹਿਸੂਸ ਹੈ ਜੀ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਆਪਣਾ ਬਾਬਾ ਦਲੀਪ ਸਿੰਘ ਦੀ ਬਰਸੀ ਮਨਾਈ ਜਾਂਦੀ, ਤੁਸੀਂ ਸਭ ਪਤਾ ਹੀ ਹੈ ਤੁਹਾਨੂੰ ਵੀ ਵੀ ਕਿੰਨੇ ਜੋਰਾਂ ਸ਼ੋਰਾਂ ਨਾਲ ਜ- ਬਰਸੀ ਮਨਾਈ ਜਾਂਦੀ ਹੈ ਜੀ।